ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਵਾ। ਲਓ ਜੀ, ਤੇ ਅੱਜ ਆਪਾਂ ਲੱਗੇ ਆ ਬਣਾਉਣ ਸਾਗ। ਆ ਵੇਖੋ, ਆਹ ਆਪਾਂ ਵਿੱਚ ਪਾਉਣਾ ਅਦਰਕ ਤੇ ਹਰੀਆਂ ਮਿਰਚਾਂ, ਤੇ ਇਧਰ ਆਪਾਂ ਧਰਿਆ ਪਾਣੀ, ਤੇ ਪਾਣੀ ਆਪਣਾ ਹੋ ਗਿਆ ਗਰਮ। ਇਧਰ ਆਪਣਾ ਲੂਣ ਮਸਾਲਾ ਰੱਖਿਆ। ਆਹ ਦੁੱਧ ਇੱਕ ਬੰਨੇ ਧਰੀਏ ਆਪਾਂ ਚਾਹ, ਨਾਲੇ ਆਪਾਂ ਪੀਏ ਚਾਹ, ਨਾਲੇ ਆਪਾਂ ਧਰੀਏ ਸਾਗ। ਹੁਣ ਆਪਾਂ ਸਾਗ ਪਾ ਲਈਏ, ਲੂਣ ਲਾਣ ਪਾ ਲਈਏ, ਅਦਰਕ ਮਿਰਚਾਂ ਦਾ ਪੇਸਟ ਬਣਾ ਕੇ ਲਈਏ ਪਾ, ਫਿਰ ਆਪਾਂ ਮਿਲਦੇ ਹਾਂ। ਘੋਟਣ ਲੱਗੇ ਮਿਲਦੇ, ਨਾਲ ਆਪਾਂ ਪਕਾਉਂਦੇ ਮਕਈ ਦੀਆਂ ਰੋਟੀਆਂ। ਪਾਣੀ ਦਿਹਾਰੀ 'ਚ ਆਪਾਂ ਸਾਗ ਪਾਉਂਦੇ ਹਾਂ। ਲਓ ਜੀ, ਹੁਣ ਆਪਾਂ ਇਹ 'ਚ ਪਾਈਏ ਲੂਣ। ਇਹ ਚਲੋ ਆਪਾਂ ਇਹਦੇ 'ਚ ਪਾਉਣੇ ਲੂਣ ਫਿਰ ਤੇ ਥੋੜ੍ਹੀ ਕੁ ਪਾਉਣੇ ਆਪਾਂ ਹਲਦੀ, ਕਿਉਂਕਿ ਹਲਦੀ ਪਾਇਆ ਸਾਗ ਦੇ ਵਿੱਚ ਤੇ ਗੈਸ ਨਹੀਂ ਬਣਦੀ। ਕਈਆਂ ਨੂੰ ਗੈਸ ਬਣ ਜਾਂਦੀ ਆ ਤੇ ਸਾਗ ਦੇ ਵਿੱਚ ਹਲਦੀ ਜ਼ਰੂਰੀ ਆ। ਲਓ ਜੀ, ਹੁਣ ਇਹਨੂੰ ਆਪਾਂ ਦੇ ਰਿੱਝਣ। ਇਹ ਸਾਗ ਵਾ ਪਾਲਕ ਤੇ ਚਲਾਈ ਦਾ, ਤੋਰੀਆ ਨਹੀਂ ਅਜੇ ਆਉਂਦਾ। ਜਦੋਂ ਤੋਰੀਆ ਆਇਆ ਫਿਰ ਤੋਰੀਏ ਦਾ ਬਣਾਵਾਂਗੇ। ਤੇ ਇੱਧਰ ਆਪਣੀ ਬਣ ਗਈ ਚਾਹ ਤੇ ਟਾਈਮ ਹੋ ਗਿਆ ਸਾਢੇ ਤਿੰਨ ਦਾ। ਲਓ ਜੀ, ਹੁਣ ਆਪਾਂ ਫਿਰ ਬਾਅਦ ਚ ਮਿਲਦੇ ਹਾਂ ਜਦੋਂ ਆਪਾਂ ਅਲਣ ਪਾਉਂਦੇ ਹਾਂ। ਨਾਲੇ ਅਜੇ ਰਿੱਝਣ ਦਿੰਦੇ ਹਾਂ ਸਾਗ ਨੂੰ, ਨਾਲੇ ਇਹਦੇ ਵਿੱਚ ਆਪਾਂ ਉਹ ਪੇਸਟ ਬਣਾ ਕੇ ਪਾਉਣਾ। ਹੁਣ ਆਪਾਂ ਪੀਏ ਚਾਹ। ਹੁਣ ਆਪਣੀ ਹੋ ਗਿਆ ਚਾਹ ਦਾ ਵੇਲਾ ਸਾਢੇ ਤਿੰਨ ਵਾਲੀ। ਚਾਹ ਆਪਣੀ ਨੂੰ ਆ ਜੇ ਉਬਾਲਾ।
ਆਪਣਾ ਸਾਗ ਰਿੱਝਣ ਡਿਆ। ਆਪਾਂ ਖੁੱਲ੍ਹਾ ਹੀ ਰਿੰਨ੍ਹਣਾ ਸਾਗ, ਸੀਟੀਆਂ ਨਹੀਂ ਮਰਾਉਣੀਆਂ ਇਸ ਕਰਕੇ। ਇਧਰ ਆਪਣੀ ਬਣ ਗਈ ਚਾਹ ਤੇ ਹੁਣ ਆਪਾਂ ਪੁਣੀਏ ਚਾਹ। ਚਲੋ ਜੀ, ਫਿਰ ਆਪਾਂ ਮਿਲਦੇ ਹਾਂ। ਨਾਲੇ ਮੁੜ ਕੇ ਆਪਾਂ ਤੜਕਾ ਚੀਰਦੇ ਹਾਂ, ਨਾਲੇ ਆਪਾਂ ਸਾਗ ਘੋਟਦੇ ਹਾਂ। ਹੁਣ ਆਪਣਾ ਸਾਗ ਰਿਹਾ ਰਿੱਝਣ, ਇਹਨੂੰ ਆਪਾਂ ਦੇਨੇ ਬਣਨ। ਲਓ ਜੀ, ਆਪਾਂ ਹੁਣ ਪਾਈਏ ਸਾਗ ਚੱਲਣ। ਵੇਖੋ ਕਿੱਡਾ ਸੋਹਣਾ ਸਾਗ ਬਣਿਆ, ਘੋਲ ਘੋਲ ਕੇ ਖੱਟਾ। ਤੇ ਇਧਰ ਆਪਾਂ ਮਕਈ ਦਾ ਆਟਾ ਨਾਲੇ ਲਾਵਾਂਗੇ ਫੁਲਕੇ ਤੇ ਨਾਲੇ ਪਾਈਏ ਅੱਲਣ ਇਹਦਾ। ਕੈਮਰਾ ਵੀ ਮੈਨੂੰ ਫੜਨਾ ਪੈਂਦਾ, ਮੋਬਾਈਲ ਵੀ, ਤੇ ਨਾਲ ਹੀ ਇੱਕ ਹੱਥ ਨਾਲ। ਇਧਰ ਆਪਾਂ ਰੱਖਿਆ ਪਾਣੀ ਗਰਮ, ਤਾਂ ਜੋ ਸਾਗ ਦੇ ਵਿੱਚ ਪਾਵਾਂਗੇ ਤੇ ਸਾਗ ਜਿਹੜਾ ਕਰਾਂਗੇ ਥੋੜਾ ਜਿਹਾ ਪਤਲਾ, ਫਿਰ ਜ਼ਿਆਦਾ ਵੀ ਜਿਹੜਾ। ਲਓ ਜੀ, ਸਾਗ ਆਪਣਾ ਘੁੱਟ ਗਿਆ। ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਅਦਰਕ ਤੇ ਮਿਰਚਾਂ ਆਪਾਂ ਪਾ ਤੀਆਂ ਸੀ ਨਾਲ। ਲਓ ਜੀ, ਸਾਗ ਆਪਣਾ ਬਣ ਗਿਆ, ਵੇਖੋ। ਹੁਣ ਆਪਾਂ ਲਾਵਾਂਗੇ ਇਹਨੂੰ ਤੜਕਾ, ਨਾਲ ਪਕਾਵਾਂਗੇ ਮਕਈ ਦੀਆਂ ਰੋਟੀਆਂ। ਮਿਲਦੇ ਹਾਂ ਫਿਰ ਤੁਹਾਨੂੰ। ਪਰ ਰਹਿੰਦੇ ਆਪਾਂ ਖੁੱਲ੍ਹਾ ਹੀ ਆ, ਆਪਾਂ ਸੀਟੀਆਂ ਨਹੀਂ ਮਰਵਾਈਆਂ, ਕਿਉਂਕਿ ਸੀਟੀਆਂ ਵਾਲਾ ਸਾਗ ਤੇ ਫਿਰ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਤੁਹਾਨੂੰ ਪ੍ਰਸ਼ਾਦੇ ਜਦੋਂ ਲਾਏ ਫਿਰ ਮਿਲਦੇ ਹਾਂ, ਨਾਲੇ ਆਪਾਂ ਲਾਉਣੇ ਸਾਗ ਨੂੰ ਤੜਕਾ। ਤੇ ਚਲੋ ਜੀ, ਠੀਕ ਹੈ ਫਿਰ ਹੈ। ਲਓ ਜੀ, ਇਧਰ ਆਪਣੀਆਂ ਰੋਟੀਆਂ ਆਪਾਂ ਲਈਆਂ ਬਣਾ, ਘੜ ਲਈਆਂ ਵਾ, ਤੇ ਇਧਰ ਆਪਣੇ ਸਾਗ ਨੂੰ ਲੱਗ ਗਿਆ ਤੜਕਾ। ਵੇਖੋ ਕਿੰਨਾ ਸੋਹਣਾ ਸਾਗ ਬਣਿਆ। ਤੇ ਇਧਰ ਆਪਣਾ ਮੱਖਣ, ਤੇ ਇਧਰ ਆਪਾਂ ਧਰਤੇ ਦੋ ਤਵੇ, ਕਿਉਂਕਿ ਗਰਮੀ ਆ, ਇਸ ਕਰਕੇ ਵੀ ਛੇਤੀ ਫੁਲਕੇ ਜਿਹੜੇ ਲੈ ਜਾਣ। ਹੁਣ ਆਪਾਂ ਤਵੇ ਹੋ ਗਏ ਗਰਮ ਤੇ ਪ੍ਰਸ਼ਾਦੇ ਪਾਈਏ ਤੇ ਫਿਰ ਆਪਾਂ। ਲਓ ਜੀ, ਫੁਲਕੇ ਆਪਣੇ ਗਏ ਪੈ ਤਵੇ ਤੇ, ਕਿਉਂਕਿ ਕੈਮਰਾ ਦੋ ਮਿੰਟ ਪਾਸੇ ਕਰਨਾ ਪਿਆ। ਤਵੇ ਨੂੰ ਲਾਈਏ ਘਿਓ ਤੇ ਰੋਟੀ ਜਿਹੜੀ ਉੱਠ ਖਲੋਵੇ ਛੇਤੀ। ਅੰਦਰ ਬਹਿ ਕੇ ਘੜ ਕੇ ਲਿਆਂਦੀਆਂ, ਕਿਉਂਕਿ ਰਸੋਈ 'ਚ ਗਰਮੀ ਬੜੀ ਆ। ਤੇ ਇੱਧਰ ਆਪਣਾ ਜਲ ਪਾਣੀ ਤਿਆਰ, ਬਸ ਪ੍ਰਸ਼ਾਦਾ। ਤੇ ਹੁਣ ਆਪਾਂ ਨਾਲ ਨਾਲ ਆਪਾਂ ਰੋਟੀ ਪਕਾਈ ਜਾਣੀ, ਨਾਲ ਨਾਲ ਆਪਾਂ ਫੜਾਈ ਜਾਣੀਆਂ। ਤੇ ਚਲੋ ਜੀ, ਆਪਾਂ ਤਵੇ ਤੇ ਹੀ ਬਣਾਉਣੀਆਂ ਰੋਟੀਆਂ, ਗੈਸ ਤੇ ਨਹੀਂ ਸੇਕਣੀਆਂ। ਨਾ ਗੈਸ ਵਾਲੀ ਰੋਟੀ ਖਾਧੀ ਜਾਂਦੀ ਹੈ ਤੇ ਨਾ ਖਾਣੀ ਆ। ਗੈਸ ਦੇ ਉੱਤੇ ਰੋਟੀ ਬਣਾਉਣ ਦੇ ਨਾਲ ਕੈਂਸਰ ਹੋ ਜਾਂਦੀ ਹੈ, ਡਾਕਟਰ ਬਹੁਤ ਡੱਕਦੇ ਆ ਵੀ ਨਾ ਰੋਟੀ ਖਾਓ। ਇਸ ਕਰਕੇ ਆਪਾਂ ਤਵੇ ਤੇ ਹੀ ਬਣਾਵਾਂਗੇ। ਟਾਈਮ ਵੱਧ ਲੱਗ ਜੂਗਾ, ਪਰ ਸਿਹਤ ਨੂੰ ਨੁਕਸਾਨ ਨਹੀਂ ਸਿਹਤ ਦਾ ਕਰਨਾ।
ਮੈਂ ਇਹ ਕਰਾਂਗੀ, ਤੁਸੀਂ ਉਹ ਕ- ਕ- ਕੜ ਲਿਆਓ।
ਤੂੰ ਆ ਸਾਗ ਪਾ ਨਾ, ਸਾਗ ਪਾ, ਮੱਖਣੀ ਪਾ, ਡੈਡੀ ਨੂੰ ਰੋਟੀ ਫੜਾ ਤੇ ਚੱਲ।
ਕੋਈ ਗੱਲ ਨੀ।
ਆਪਾਂ ਕਿਹੜੀ ਕਿਸੇ ਨੂੰ ਗਾਲ ਕੱਢੀ ਆ ਦੱਸ? ਇਹ ਤਾਂ ਵਿਹਾਰੀ ਗੱਲ ਸੀ। ਮੈਂ ਕਿਹਾ ਛੇ- ਛੇਤੀ ਲੈ ਜਾਣਗੀਆਂ। ਚਲ ਬਹੁਤ, ਬਸ ਬਸ, ਫੇਰ ਸਹੀ ਅਜੇ। ਵਾਹਵਾ ਪਾ ਦੇ।
ਬਹੁਤ ਆ।
ਹੂੰ।
ਚਾਰ ਰੱਖਣਾ ਡੈਡੀ ਕੋਲ?
ਪਤਾ ਨਹੀਂ ਲੈਣਾ ਕਿ ਨਹੀਂ ਚਾਰ, ਉਹ ਤੇ ਮਰਦਬਾਨ ਚੋਂ ਹੀ ਕੱਢਣਾ ਪੈਣਾ। ਆਹ ਲੈ ਡੱਬੀ, ਮਰਦਬਾਨ ਹੌਲੀ ਜਿਹੀ ਚੁੱਕ ਲੈ। ਲਓ ਜੀ, ਆਪਣਾ ਪਹਿਲਾ ਪ੍ਰਸ਼ਾਦਾ ਹੋ ਗਿਆ ਬਣ ਕੇ ਤਿਆਰ, ਵੇਖੋ। ਲਓ ਜੀ, ਆਪਣੇ ਦੋਵੇਂ ਪ੍ਰਸ਼ਾਦੇ ਬਣ ਗਏ। ਤੇ ਮਕਈ ਦੀ ਰੋਟੀ ਤੇ ਸਾਗ ਨਾਲ ਅੰਬ ਦਾ ਅਚਾਰ। ਆਓ ਜੀ ਤੇ ਖਾਓ ਜੀ, ਦੱਸਿਓ ਕਿੱਦਾਂ ਦਾ ਲੱਗਿਆ। ਜਿਹੜੇ ਭੈਣ ਭਰਾ ਵੀਡੀਓ ਵੇਖਦੇ ਹਨ, ਕਿਉਂਕਿ ਅੱਜ ਸਾਗ ਦਾ ਕਰਕੇ, ਮੱਕੀ ਦੀ ਰੋਟੀ ਦਾ ਕਰਕੇ ਵੀਡੀਓ ਕੁਝ ਲੇਟ ਵਾ, ਇਸ ਕਰਕੇ ਵੀਡੀਓ ਪਾਵਾਂਗੇ ਜ਼ਰੂਰ ਹੁਣ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਲਓ ਜੀ, ਛਕੋ ਪ੍ਰਸ਼ਾਦਾ ਸਾਰੇ ਵੇਖਣ ਵਾਲੇ ਭੈਣ ਭਰਾ।